ਉਹ ਨੀਲਾ ਸਰੋਪਾ ਲੇਗਾ, ਨੀਲਾ ਸਰੋਪਾ।
भावाधस आई है,
नई रोशनी लाई है।
गली गली से आई आवाज,
ਜੈ ਵਾਲਮੀਕੀ, ਜੈ ਰਵਿਦਾਸ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਹ ਤੁਹਾਡੇ ਕਰਕੇ ਸਾਡੇ ਸੰਗਠਨ ਦੀ ਕਾਰਗੁਜ਼ਾਰੀ ਪੂਰਾ ਭਾਰਤ ਦੇਖਦਾ ਵਾ। ਇਸ ਕਰਕੇ ਵਿਸ਼ੇਸ਼ ਤੌਰ ਤੇ ਭਾਵਾਧਸ ਦੇ ਯੂਨੀਅਨ ਦੇ ਦਫ਼ਤਰ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਨੂੰ ਔਰ ਤੁਹਾਡਾ ਧੰਨਵਾਦ। ਔਰ ਭਾਰਤੀ ਵਾਲਮੀਕੀ ਧਰਮ ਸਮਾਜ ਅਸੀਂ ਇੱਥੇ ਮੁੱਖ ਦਫ਼ਤਰ ਭਾਵਾਧਸ ਜਾ ਰਹੇ ਹਾਂ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਵਿਸ਼ਾਲ ਸਮਾਗਮ ਅਤੇ ਵਿਸ਼ਾਲ ਸ਼ੋਭਾ ਯਾਤਰਾ ਹੈ 5 ਅਕਤੂਬਰ ਦੁਪਹਿਰ 2 ਵਜੇ ਉਹ ਲਾ ਦਿੱਤੀ ਗਈ ਹੈ, ਜਿਹਦੇ ਔਰ ਇਸ ਸਾਰੇ ਹੀ ਸਮਾਗਮ ਦੇ ਜਿਹੜੇ ਮੁੱਖ ਮਹਿਮਾਨ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਗੇ। ਔਰ ਇਸ ਸਮਾਗਮ ਦੀ ਜਿਹੜੀ ਸਾਡੇ ਪਦਮ ਸ਼੍ਰੀ ਵਿਜੇ ਚੋਪੜਾ ਜੀ ਕਰਨਗੇ। ਪਰਮਪਿਤਾ ਪਰਮਾਤਮਾ, ਸ੍ਰਿਸ਼ਟੀ ਕਰਤਾ, ਸਾਰੀ ਦੁਨੀਆ ਦੇ ਮਾਲਕ, ਸੰਸਕ੍ਰਿਤੀ ਦੇ ਪਿਤਾਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਅਤੇ ਪਵਿੱਤਰ ਪ੍ਰਗਟ ਦਿਵਸ ਬੜੇ ਹੀ ਸ਼ਰਧਾ ਨਾਲ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵਾ। ਸਭ ਤੋਂ ਪਹਿਲਾਂ ਮੈਂ ਪਾਵਨ ਪ੍ਰਗਟ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਧਸ ਭਾਰਤ ਵੱਲੋਂ ਇੱਕ ਵਿਸ਼ਾਲ ਸਮਾਗਮ, ਜਿਹੜਾ ਕਿ ਦਰੇਸੀ ਗਰਾਊਂਡ ਦੇ ਖੁੱਲ੍ਹੇ ਮੈਦਾਨ ਦੇ ਵਿੱਚ 5 ਅਕਤੂਬਰ ਦਿਨ ਐਤਵਾਰ ਨੂੰ ਦੁਪਹਿਰ 2 ਵਜੇ ਬੜੀ ਸ਼ਰਧਾ ਨਾਲ ਅਤੇ ਧੂਮਧਾਮ ਨਾਲ ਵਿਸ਼ਾਲ ਸਮਾਗਮ ਜਿਹੜਾ ਵਾ ਅਤੇ ਸ਼ੋਭਾ ਯਾਤਰਾ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਵਜੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅਤੇ ਉਹਨਾਂ ਦੇ ਨਾਲ ਪਦਮ ਸ਼੍ਰੀ ਵਿਜੇ ਚੋਪੜਾ ਜੀ ਔਰ ਉਹਨਾਂ ਤੋਂ ਇਲਾਵਾ ਧਾਰਮਿਕ, ਸਮਾਜਿਕ, ਰਾਜਨੀਤਿਕ ਆਗੂ ਸਾਹਿਬਾਨ ਵੱਡੀ ਗਿਣਤੀ 'ਚ ਉੱਥੇ ਪਹੁੰਚਣਗੇ। ਔਰ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਵੱਲੋਂ ਸਾਰੇ ਪ੍ਰਬੰਧ ਜਿਹੜੇ ਆ, ਉਹ ਮੁਕੰਮਲ ਕਰ ਲਏ ਗਏ ਹੈ। ਔਰ ਮੈਂ ਸਾਰੇ ਹੀ ਲੁਧਿਆਣਾ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਮੈਂ ਕਿ ਪਾਵਨ ਪ੍ਰਗਟ ਦਿਵਸ ਦੇ ਸ਼ੁਭ ਮੌਕੇ ਤੇ ਜੋ ਵਿਸ਼ਾਲ ਸਮਾਗਮ ਦਰੇਸੀ ਗਰਾਊਂਡ 'ਚ 5 ਅਕਤੂਬਰ ਨੂੰ ਕਰਾਇਆ ਜਾ ਰਿਹਾ ਵਾ, ਦੁਪਹਿਰ 2 ਵਜੇ ਪਹੁੰਚ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਔਰ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਧਰਮ ਗੁਰੂ ਸਵਾਮੀ ਚੰਦਰਪਾਲ ਨਾਰਿਆ ਜੀ ਪਹੁੰਚ ਕੇ ਆਪਣਾ ਆਸ਼ੀਰਵਾਦ ਦੇਣਗੇ ਔਰ ਉਹਨਾਂ ਦੇ ਨਾਲ ਨਾਲ ਹੋਰ ਧਾਰਮਿਕ ਆਗੂ ਇਸ ਸਮਾਗਮ ਦੀ ਜਿਹੜੀ ਆ ਉਹ ਸ਼ੋਭਾ ਵਧਾਉਣਗੇ। ਤਾਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਪਾਵਨ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਕਿ ਆਉਣ ਵਾਲੀ 7 ਅਕਤੂਬਰ ਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਪੂਰੀ ਦੇਸ਼ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉਸੇ ਸੰਦਰਭ ਦੇ ਵਿੱਚ ਜਿਹੜਾ ਇੱਕ ਵਿਸ਼ਾਲ ਸਮਾਗਮ ਦਰੇਸੀ ਦੇ ਵਿਸ਼ਾਲ ਮੈਦਾਨ ਦੇ ਵਿੱਚ ਰੱਖਿਆ ਗਿਆ 5 ਅਕਤੂਬਰ ਨੂੰ, ਤੇ ਸਮਾਗਮ ਤੋਂ ਬਾਅਦ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸ਼ਹਿਰ ਦੇ ਵੱਖ-ਵੱਖ ਏਰੀਆ 'ਚੋਂ ਕੱਢ ਕੇ ਦਰੇਸੀ ਤੋਂ ਸ਼ੁਰੂ ਕਰਾਂਗੇ ਤੇ ਘਾਟੀ ਵਾਲਮੀਕੀ ਵਿਖੇ ਸਮਾਪਨ ਹੋਊਗਾ ਉਹਦਾ। ਤੇ ਉਹਦੇ ਨਾਲ ਨਾਲ ਜਿਹੜੀ ਸ਼ੋਭਾ ਯਾਤਰਾ ਦੀ ਅਗਵਾਈ ਕਰਨ ਵਾਸਤੇ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ ਆ ਰਹੇ ਨੇ ਤੇ ਜਿਹੜੇ ਭਾਰਤ ਦੇ ਸਾਡੇ ਇਸ ਟਾਈਮ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੰਤਰੀ ਨੇ ਰੇਲਵੇ ਦੇ ਰਵਨੀਤ ਸਿੰਘ ਬਿੱਟੂ ਜੀ, ਉਹ ਇਹ ਪ੍ਰੋਗਰਾਮ ਦੀ ਤੇ ਸ਼ੋਭਾ ਯਾਤਰਾ ਦੀ ਅਗਵਾਈ ਨਾਲ ਕਰਨਗੇ। ਤੇ ਨਾਲ ਤੁਹਾਨੂੰ ਧੀਂਗਾਨ ਸਾਹਿਬ ਨੇ ਦੱਸਿਆ, ਸੁਖਬੀਰ ਬਾਦਲ ਜੀ ਵੀ ਆ ਰਹੇ ਹੈ। ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦਈਏ ਤੇ ਸਮਾਜ ਦੇ ਵਿੱਚ ਜਿਹੜਾ ਜਿਵੇਂ ਤੁਸੀਂ ਦੇਖਿਆ ਕੱਲ੍ਹ ਰਾਵਣ ਦਹਨ ਕਰਕੇ ਬੁਰਾਈ ਦਾ ਸਮਾਪਨ ਤੇ ਅੱਛਾਈ ਨੂੰ ਉਭਾਰਿਆ ਗਿਆ, ਤੇ ਇਦਾਂ ਹੀ ਅਸੀਂ ਵੀ ਇੱਕ ਚੰਗਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਦਲਿਤ ਸਮਾਜ ਹੈ ਉਹ ਇੱਕ ਚੰਗੀ ਰਾਹ ਤੇ ਚੱਲੇ, ਚੰਗੇ ਪੜ੍ਹੇ ਜੁੜੇ ਤੇ ਜਿਹੜਾ ਸਮਾਜ ਨੂੰ ਅੱਗੇ ਲੈ ਕੇ ਜਾਵੇ ਜੀ।
ਅਲੱਗ-ਅਲੱਗ ਸੰਸਥਾਵਾਂ ਵੱਲੋਂ, ਐਨਜੀਓ ਵੱਲੋਂ ਜਾਂ ਮਾਰਕੀਟ ਵੱਲੋਂ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾਂਦਾ ਕੋਈ ਲੰਗਰ ਲਗਾ ਕੇ ਕਰਦਾ, ਕੋਈ ਫੁੱਲਾਂ ਦੀ ਵਰਖਾ।
ਜੀ। ਦੇਖੋ ਜੀ, ਇਹ ਪਿਆਰ ਹੈ, ਇਹੀ ਤਾਂ ਪੰਜਾਬ ਦੀ ਖੂਬਸੂਰਤੀ ਹੈ ਕਿ ਪੰਜਾਬ ਦੇ ਵਿੱਚ ਸਾਰੇ ਧਰਮਾਂ ਨੂੰ ਇੱਕੋ ਜਿਹਾ ਮੰਨਿਆ ਜਾਂਦਾ ਤੇ ਸਾਰੇ ਜਦ ਵੀ ਕੋਈ ਧਾਰਮਿਕ ਸਮਾਗਮ ਹੁੰਦਾ, ਉਹ ਕਿਸੇ ਵੀ ਜਾਤ ਧਰਮ ਦਾ ਹੋਵੇ, ਉਹਦੇ ਵਿੱਚ ਪੂਰੇ ਪੰਜਾਬ ਦੇ ਲੋਕ ਹੈ ਜਿਹੜੇ ਬਾਜ਼ਾਰ ਵਾਲੇ ਮਾਰਕੀਟ ਐਸੋਸੀਏਸ਼ਨ ਆ, ਉਹ ਪੂਰਾ ਆਪਣਾ ਰੋਲ ਅਦਾ ਕਰਦੀਆਂ। ਉਹ ਵੱਖ-ਵੱਖ ਸਟੇਜਾਂ ਲਗਾ ਕੇ ਤੇ ਆਪਣਾ ਲੰਗਰ ਲਗਾ ਕੇ ਜਿਹੜਾ ਸ਼ੋਭਾ ਯਾਤਰਾ ਦਾ ਮਤਲਬ ਸਮਾਪਨ ਕਰਦੇ ਜੀ, ਸਾਥ ਦਿੰਦੇ ਆ। ਧੰਨਵਾਦ।
ਲਵਕੁਸ਼ ਪਾਲਕ, ਭਾਰਤੀ ਸੰਸਕ੍ਰਿਤੀ ਦੇ ਪਿਤਾਮਾ, ਪਾਵਨ ਯੋਗ ਵਸ਼ਿਸ਼ਟ ਰਚੈਤਾ, ਮਹਾਰਾਮਾਇਣ ਰਚੈਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਪਾਵਨ ਪ੍ਰਗਟ ਉਤਸਵ 7 ਅਕਤੂਬਰ ਨੂੰ ਪੂਰੇ ਵਰਲਡ ਦੇ ਵਿੱਚ ਬੜੇ ਹੀ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ। ਉਸ ਸਬੰਧ ਦੇ ਵਿੱਚ ਭਾਰਤੀਆ ਵਾਲਮੀਕੀ ਧਰਮ ਸਮਾਜ ਕਿਉਂਕਿ ਇੱਥੇ ਭਾਰਤੀ ਵਾਲਮੀਕੀ ਧਰਮ ਸਮਾਜ ਦੀ ਗੱਲ ਇਸ ਕਰਕੇ ਕਹਿਣੀ ਚਾਹੁੰਦਾ ਕਿ 24 ਮਈ 1964 ਨੂੰ ਲੁਧਿਆਣੇ ਦੀ ਹੀ ਇਸ ਪਵਿੱਤਰ ਧਰਤੀ ਤੋਂ ਬੇਸ਼ੱਕ ਦੀ ਅੱਜ 5 5 6 6 ਭਾਵਾਧਸ ਆਦਰਸ਼ ਭਾਵ ਆਦਰਸ਼ ਕਿੰਨੇ ਤਰ੍ਹਾਂ ਦੀ ਬਣ ਗਈਆਂ, ਲੇਕਿਨ ਸਭ ਦੀ ਜਿਹੜੀ ਜਨਨੀ ਹੈ ਉਹ ਲੁਧਿਆਣੇ ਦੀ ਇਹ ਪਵਿੱਤਰ ਧਰਤੀ ਹੈ। ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਅਸੀਮ ਸ਼ਕਤੀ ਹੈ, ਉਸ ਸ਼ਕਤੀ ਬਾਰੇ ਸਵੈਮ ਭਗਵਾਨ ਰਾਮ ਨੇ ਕੀ ਕਿਹਾ ਸੀਗਾ ਕਿ ਤੁਮ ਤ੍ਰਿਕਾਲਦਰਸ਼ੀ ਮੁਨੀਨਾਥਾ, ਵਿਸ਼ਵ ਬਿਦਰ ਜਿਮ ਤਿਮਰੇ ਹਾਥਾ। ਕਿ ਹੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ, ਜਿਹੜਾ ਸੰਸਾਰ ਹੈ ਇਹ ਤੁਹਾਡੇ ਹੱਥ ਦੇ ਵਿੱਚ ਇੱਕ ਬੇਰ ਦੇ ਸਮਾਨ ਹੈ। ਸੋ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਸ਼ਕਤੀਆਂ ਬਾਰੇ ਕੀ ਇੱਥੇ ਐਕਸਪਲੇਨ ਕਰੀਏ, ਲਵ ਕੁਸ਼ ਨੂੰ ਲੈ ਕੇ ਚਾਹੇ ਕੁਸ਼ਾ ਤੋਂ ਕੁਸ਼ ਕਿਵੇਂ ਬਣਾਇਆ, ਇਸੇ ਪ੍ਰਕਾਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਸਿੱਖਿਆਵਾਂ ਵਾ, ਜਿਹੜਾ ਉਹਨਾਂ ਦਾ ਸੰਦੇਸ਼ ਆ ਪੜ੍ਹਾਈ ਦਾ, ਐਜੂਕੇਸ਼ਨ ਦਾ, ਉਹਨੂੰ ਲੈ ਕੇ ਸਾਡੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਜਿਹੜੇ ਸਿਰਮੌਰ ਨੇ ਵੀਰੇਸ਼ ਨਰੇਸ਼ ਧੀਂਗਾਨ ਜੀ ਔਰ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰਸ ਹਾਂ, ਅਸੀਂ ਸਾਰੇ ਵਚਨਬੱਧ ਹਾਂ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਸਾਡੇ ਈਸ਼ਟ ਦੇ ਇਸ ਪਰਵ ਨੂੰ ਲੈ ਕੇ ਸਮੁੱਚੇ ਲੁਧਿਆਣੇ ਸ਼ਹਿਰ 'ਚ ਨਹੀਂ, ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ ਉਤਸ਼ਾਹ ਹੈ। ਉਸੇ ਲੜੀ ਦੇ ਅਧੀਨ 5 ਅਕਤੂਬਰ ਨੂੰ ਦਰੇਸੀ ਦੇ ਖੁੱਲ੍ਹੇ ਮੈਦਾਨ ਤੋਂ ਸਮਾਗਮ ਔਰ ਆਪਣਾ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕਰਕੇ ਭਾਰਤੀ ਵਾਲਮੀਕੀ ਧਰਮ ਸਮਾਜ ਸਮਾਜਿਕ ਏਕਤਾ ਦਾ ਸੰਦੇਸ਼ ਦੇਣਾ ਚਾਹੁੰਦੀ ਹੈ, ਕਿਉਂਕਿ ਇਸ ਭਵਿਆ ਪ੍ਰੋਗਰਾਮ ਦੇ ਵਿੱਚ ਹਰ ਤਰ੍ਹਾਂ ਦਾ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ, ਹਰ ਤਰ੍ਹਾਂ ਦਾ ਸਮਾਜਿਕ, ਸਾਰੇ ਸੰਤ ਪਹੁੰਚ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਲੈਣਗੇ। ਉਹਨਾਂ ਦਾ ਗੁਣਗਾਨ ਜਿਹੜਾ ਕਰਨ ਜਾ ਰਹੇ ਨੇ ਰਕੇਸ਼ ਰਾਹੀ ਤੇ ਪਵਨ ਦਰਾਵੜ ਜੀ ਅੰਮ੍ਰਿਤਸਰ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਮੈਂ ਸਮੁੱਚੇ ਲੁਧਿਆਣੇ ਸ਼ਹਿਰ ਦੇ ਹਰ ਇੱਕ ਵਰਗ ਦੇ, ਹਰ ਇੱਕ ਸਮਾਜ ਦੇ ਸਾਰੇ ਸੰਤਗਣ ਨੂੰ, ਸਾਰੇ ਹੀ ਸਮਾਜਿਕ ਮੰਦਰ ਕਮੇਟੀਆਂ ਦੇ ਜਿਹੜੇ ਨੁਮਾਇੰਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਮਹਾਕੁੰਭ ਮਹਾਪਰਵ ਦੇ ਵਿੱਚ ਪਹੁੰਚ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਸਿੱਖਿਆਵਾਂ ਨੂੰ ਲੈ ਕੇ ਕਿਸ ਪ੍ਰਕਾਰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਕਿਵੇਂ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਝਾਕੀਆਂ ਹੋਣਗੀਆਂ, ਉਹਨਾਂ ਨੂੰ ਅਜੇਪਾਲ ਦਸਾਵਰ ਜੀ ਨੇ, ਰਹੀਲਾ ਜੀ ਨੇ, ਰਾਜਵੀਰ ਜੀ ਨੇ, ਸਾਰੀ ਟੀਮ ਧਰਮੱਗਿਆ ਜੀ ਬੈਠੇ ਆ, ਰਵੀ ਮਤੰਗ ਜੀ, ਸਾਰਿਆਂ ਨੇ ਮਿਲ ਕੇ ਕਿਵੇਂ ਤਿਆਰ ਕੀਤਾ ਔਰ ਕਿਵੇਂ ਉਹਨੂੰ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀਆਂ ਜਿਹੜੀਆਂ ਐਜੂਕੇਸ਼ਨ ਨੂੰ, ਸਿੱਖਿਆ ਨੂੰ ਲੈ ਕੇ, ਧਰਮ ਨੂੰ ਲੈ ਕੇ ਵਿਸ਼ੇਸ਼ ਕਰਕੇ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਇੱਕ ਥੋੜ੍ਹਾ ਮੰਦਭਾਗਾ ਕੰਮ ਚੱਲ ਪਿਆ ਕਿ ਅਸੀਂ ਸਾਰੇ we counter each and everybody, that should not be. ਸਾਨੂੰ ਇੱਕ ਦੂਜੇ ਦੀ ਗੱਲ ਨੂੰ ਨਹੀਂ ਕੱਟਣਾ ਚਾਹੀਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਹਰ ਇੱਕ ਧਰਮ ਦੀ ਜਿਹੜੀ ਵੀ ਮਰਿਆਦਾ ਹੈ, ਉਸ ਮਰਿਆਦਾ 'ਚ ਰਹਿ ਕੇ ਸਾਨੂੰ ਸਾਰਿਆਂ ਨੂੰ ਮਾਨ ਸਨਮਾਨ ਦੇਣਾ ਚਾਹੀਦਾ। ਭਾਵਾਧਸ ਵੀਰੇਸ਼ ਨਰੇਸ਼ ਧੀਂਗਾਨ ਜੀ ਦੀ ਅਗਵਾਈ ਦੇ ਵਿੱਚ ਇਸ ਗੱਲ ਲਈ ਵਚਨਬੱਧਤ ਹੈ ਔਰ ਅਸੀਂ ਸਾਰੇ ਹੀ ਇਸ ਸ਼ੋਭਾ ਯਾਤਰਾ ਔਰ ਸਮਾਗਮ ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਚਾਹੇ ਕੋਈ ਭਾਰਤੀ ਜਨਤਾ ਪਾਰਟੀ ਨੂੰ ਬਿਲੋਂਗ ਕਰਦਾ, ਚਾਹੇ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦਾ, ਚਾਹੇ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਨੂੰ ਬਿਲੋਂਗ ਕਰਦਾ, ਸਾਰੇ ਹੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਸਿੱਖਿਆ ਦੀਕਸ਼ਾ ਨੂੰ ਮੰਨ ਕੇ ਉਹਨਾਂ ਦੀਆਂ ਜਿਹੜੀਆਂ ਐਥਿਕਸ ਹੈਗੇ, ਉਹਨਾਂ ਨੂੰ ਮੰਨ ਕੇ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਣਗੇ। ਔਰ ਮੈਂ ਲੁਧਿਆਣੇ ਸ਼ਹਿਰ ਦੇ ਸਾਰੇ ਹੀ ਨਗਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਆਪਣੀ ਆਹੂਤੀ ਪਾ ਕੇ ਸ਼ੋਭਾ ਯਾਤਰਾ ਔਰ ਸਮਾਗਮ ਦਾ ਆਨੰਦ ਮਾਣੋ, ਕਿਉਂਕਿ ਸ਼ੋਭਾ ਯਾਤਰਾ ਵਿੱਚ ਇੱਕ ਵਿਸ਼ੇਸ਼ ਗੱਲ, ਲੰਗਰ ਵੀ ਇੱਥੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਅਸੀਮ ਕਿਰਪਾ ਨਾਲ ਨਿਰੰਤਰ ਚੱਲੇਗਾ। ਔਰ ਸਾਰੇ ਜਣੇ ਜੋ ਜੋ ਵੀ ਮੇਰਾ ਭੈਣ ਭਰਾ, ਭਾਈ ਬੰਧੂ, ਸਾਰੇ ਸਮਾਜਿਕ ਬੰਦੇ ਆਪਣਾ ਕੋਈ ਵੀ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਆ, ਚਾਹੇ ਉਹ ਸਟੇਜ ਲਗਾ ਕੇ, ਚਾਹੇ ਫੁੱਲਾਂ ਦੀ ਪੁਸ਼ਪ ਵਰਸ਼ਾ ਕਰਕੇ, ਕਿਸੇ ਵੀ ਪ੍ਰਕਾਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਹੋ, ਮੇਰੀ ਪੂਰਨ ਆਸਥਾ ਹੈ ਪ੍ਰਮਾਤਮਾ ਵਾਲਮੀਕੀ ਮਹਾਰਾਜ 'ਚ, ਕਿਉਂਕਿ ਮਾਤਾ ਸੀਤਾ ਨੂੰ ਕਿਸ ਪ੍ਰਕਾਰ ਦੁਬਾਰਾ ਉਹਨਾਂ ਦੇ ਪਰਿਵਾਰ 'ਚ ਵਾਪਸੀ ਕਰਾਈ, ਲਵ ਔਰ ਕੁਸ਼ ਨੂੰ ਕਹਿੰਦੇ ਮਾਂ ਮਰਵਾਇਆ ਰਾਮ ਸੇ ਰਾਵਣ ਵੀਰ ਵਿਦਵਾਨ, ਫਿਰ ਮਰਵਾਇਆ ਰਾਮ ਕੋ ਦੁਆਰਾ ਦੋ ਨਾਦਾਨ। ਕਿਵੇਂ ਛੋਟੇ ਛੋਟੇ ਦੋ ਬਾਲਕਾਂ ਨੂੰ ਅਸੀਮ ਸ਼ਕਤੀ ਦਾ ਮਾਲਕ ਬਣਾਇਆ। ਇਸ ਲਈ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜਾ ਇਤਿਹਾਸ ਹੈ, that is not so easy to describe here. ਸੋ ਆਪਾਂ ਇਹ 'ਤੇ ਲੇਟਰ ਔਨ ਗੱਲ ਕਰਾਂਗੇ। ਸਭ ਨੂੰ ਇੱਕ ਵਾਰ ਫੇਰ ਤੋਂ ਬੇਨਤੀ ਕਿ ਸਾਰੇ ਹੀ ਧਰਮ ਪ੍ਰੇਮੀ ਵੀਰ ਇਸ ਮਹਾਕੁੰਭ ਦੇ ਵਿੱਚ ਆਪਣੀ ਜ਼ਰੂਰ ਹਾਜ਼ਰੀ ਲਵਾਓ। ਖਾਸ ਕਰ ਮਾਤਾ ਭੈਣਾਂ ਲਈ ਇੱਥੇ ਵਿਸ਼ੇਸ਼ ਪ੍ਰਬੰਧ ਹੋਵੇਗਾ। ਕਿਸੇ ਪ੍ਰਕਾਰ ਦਾ ਸਰਕਾਰ ਨੂੰ, ਵਿਸ਼ੇਸ਼ ਕਰ ਪੁਲਿਸ ਕਮਿਸ਼ਨਰ ਮਿਸਟਰ ਸਵਪਨ ਸ਼ਰਮਾ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੈਸੇ ਸਾਨੂੰ ਪੂਰਨ ਆਸ ਹੈ ਕਿ ਤੁਸੀਂ ਵਿਵਸਥਿਤ ਤਰੀਕੇ ਨਾਲ ਇਸ ਸ਼ੋਭਾ ਯਾਤਰਾ ਨੂੰ ਚਲਾਓਗੇ, ਲੇਕਿਨ ਸਾਡੇ ਵੱਲੋਂ ਪਰਸਨਲ ਲੈਵਲ ਤੇ ਵੀ ਨਰੇਸ਼ ਧੀਂਗਾਨ ਜੀ ਨੇ, ਅਜੇਪਾਲ ਜੀ ਨੇ, ਇਹਨਾਂ ਸਾਰਿਆਂ ਨੇ ਮਿਲ ਕੇ ਬੜਾ ਅੱਛਾ ਵਧੀਆ ਤਰੀਕੇ ਨਾਲ ਇਸ ਗੱਲ ਦਾ ਅਰੇਂਜ ਕੀਤਾ ਕਿ ਕਿਸੇ ਨਾਲ ਵੀ ਕਿਸ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਨਾ ਹੋਵੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰ ਸਾਰਿਆਂ ਨੂੰ ਖੁੱਲ੍ਹੇ ਦਿਲ ਤੋਂ ਸੱਦਾ ਪੱਤਰ ਦੇਣਾ, ਇਨਵਾਈਟ ਕਰਦਾ ਕਿ ਆਓ ਸਾਰੇ ਮਿਲ ਕੇ ਇਸ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜਾ ਮਹਾ ਇਸ਼ਨਾਨ ਹੋਣ ਜਾ ਰਿਹਾ, ਉਹਦੇ 'ਚ ਆਪਾਂ ਸਾਰੇ ਆਪਣੀ ਆਪਣੀ ਆਹੂਤੀ ਔਰ ਇਸ਼ਨਾਨ ਦਾ ਆਪਾਂ ਹਿੱਸਾ ਬਣੀਏ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਕਬੀਰ, ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਵੀਰ ਸ੍ਰੀ ਨਰੇਸ਼ ਧੀਂਗਾਨ ਜੀ ਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ ਔਰ ਅਸੀਂ ਆਪ ਜੀ ਦੇ ਮੀਡੀਆ ਮਾਧਿਅਮ ਤੋਂ ਪੂਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ 7 ਤਰੀਕ ਨੂੰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ ਵਾ। ਉਸੇ ਲੜੀ ਦੇ ਵਿੱਚ ਭਾਰਤੀਆ ਵਾਲਮੀਕੀ ਧਰਮ ਸਮਾਜ ਵੱਲੋਂ ਵੀ ਲੁਧਿਆਣੇ ਦੀ ਪਾਵਨ ਧਰਤੀ ਉੱਤੇ ਦਰੇਸੀ ਦੇ ਖੁੱਲ੍ਹੇ ਮੈਦਾਨ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਜਿਹੜਾ ਵਾ ਉਹ ਆਯੋਜਨ ਹੋਣ ਜਾ ਰਿਹਾ ਵਾ। ਮੈਂ ਆਪ ਜੀ ਦੇ ਮੀਡੀਆ ਦੇ ਚੈਨਲ ਮਾਧਿਅਮ ਰਾਹੀਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਪੂਰੇ ਪਰਿਵਾਰ ਸਮੇਤ ਇਸ ਸ਼ੋਭਾ ਯਾਤਰਾ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਸ਼ੋਭਾ ਬਣਾਉਣ ਲਈ ਸੰਗਠਨ ਦੇ ਵਿੱਚ ਸ਼ਾਮਲ ਹੋ ਔਰ ਸ਼ੋਭਾ ਬਣਾਉਣ ਲਈ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਆ ਜਾਓ ਵੀਰ ਜੀ।
ਉਹ ਇੱਧਰ ਆਓ।
ਆਜੋ ਨਾਲ ਆਓ ਤੁਸੀਂ ਇੱਧਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ।
ਦੁਬਾਰਾ ਬੋਲੋ, ਦੁਬਾਰਾ, ਦੁਬਾਰਾ, ਹਾਂਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਪਾਵਨ ਪ੍ਰਗਟ ਉਤਸਵ 7 ਅਕਤੂਬਰ ਨੂੰ ਪੂਰੀ ਦੁਨੀਆ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਉਸੀ ਲੜੀ ਦੇ ਵਿੱਚ ਦਰੇਸੀ ਦੇ ਵਿਸ਼ਾਲ ਮੈਦਾਨ ਦੇ ਵਿੱਚੋਂ 5 ਅਕਤੂਬਰ ਦਿਨ ਐਤਵਾਰ ਨੂੰ ਸਮਾਂ 2:04 ਤੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਵੀਰੇਸ਼ ਨਰੇਸ਼ ਧੀਂਗਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਵੀਰ ਸ਼੍ਰੇਸ਼ਠ ਰਵੀ ਵਾਲੀ ਜੀ, ਵੀਰ ਸ਼੍ਰੇਸ਼ਠ ਅਜੇ ਪਾਲ ਜੀ ਦੀ ਤੇ ਭਾਵਾਧਸ ਦੀ ਜਿਹੜੀ ਜ਼ਿਲ੍ਹੇ ਦੀ ਟੀਮ ਆ, ਉਹਦੀ ਅਗਵਾਈ ਦੇ ਵਿੱਚ ਕੱਢੀ ਜਾ ਰਹੀ ਹੈ। ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਇਹੀ ਅਪੀਲ ਆ ਵੀ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਆਪਣੇ ਪਰਿਵਾਰ ਸਹਿਤ, ਸਾਥੀਆਂ ਸਹਿਤ 5 ਤਰੀਕ ਨੂੰ ਦਰੇਸੀ ਦੇ ਵਿਸ਼ਾਲ ਮੈਦਾਨ ਦੇ ਵਿੱਚ ਜ਼ਰੂਰ ਪਹੁੰਚੋ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ। ਦੇਖੋ, ਪੂਰੇ ਭਾਰਤ ਵਿੱਚ ਭਗਵਾਨ ਵਾਲਮੀਕੀ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਉਸੀ ਲੜੀ ਵਿੱਚ ਲੁਧਿਆਣਾ ਕੀ ਪਵਿੱਤਰ ਧਰਤੀ ਤੋਂ, ਦਰੇਸੀ ਗਰਾਊਂਡ ਤੋਂ ਆਸਮਾਨੀ ਧਵਜ ਕੇ ਨੀਚੇ ਵੀਰ ਸ਼੍ਰੇਸ਼ਠ ਨਰੇਸ਼ ਧੀਂਗਾਨ ਜੀ, ਵੀਰੇਸ਼ ਨਰੇਸ਼ ਧੀਂਗਾਨ ਜੀ की अध्यक्षता में पहले समागम होगा, उसके बाद शोभा यात्रा निकलेगी। और जहाँ तक भी मेरा अनुमान है, आपको देखने को मिलेगा जो शोभा यात्रा का जो रूप है वो अलग से ही मिलेगा आपको। बहुत ही श्रद्धालु और सब में उत्साह है लुधियाना वासियों में। जितने भी वार्ड काउंसलर, जितने भी एरिए पड़ रहे काउंसलरी के या पिंड देहात पड़ रहा, उन्होंने बहुत उत्साह है, बहुत ज़्यादा संख्या में पहुंचेंगे अपनी अलग अलग झांकियाँ बना के। और मेरी सभी से अपील है कि सभी ने 5 तारीख ਨੂੰ 2 ਵਜੇ ਦਰੇਸੀ ਗਰਾਊਂਡ ਪਹੁੰਚ ਜਾਣਾ ਸਾਰਿਆਂ ਨੂੰ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਧੰਨਵਾਦ ਤੁਹਾਡਾ ਬਹੁਤ ਬਹੁਤ।